Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪਹਿਲਾ ਕੁਚੱਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਜਗਤ ਜਲੰਦੇ ਦਾ ਉਧਾਰ ਕਰਦੇ ਹੋਏ ਤ੍ਰਿਆ ਰਾਜ ਵਿੱਚ ਪਹੁੰਚੇ ਤਾਂ ਉਹਨਾਂ ਦਾ ਭਲਾ ਕਰਨ ਲਈ ਭਾਈ ਮਰਦਾਨਾ ਜੀ ਨੂੰ ਪਿਆਸ ਲਗਾ ਦਿੱਤੀ। ਭਾਈ ਮਰਦਾਨਾ ਜੀ ਨੇ ਕਿਹਾ ਕਿ ਮਹਾਰਾਜ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਂ ਪਾਣੀ ਪੀਣ ਜਾਣਾ ਹੈ। ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਇੱਥੇ ਬਹੁਤ ਬਲਾਵਾਂ ਰਹਿੰਦੀਆਂ, ਤੂੰ ਪਾਣੀ ਪੀਣ ਨੂੰ ਰਹਿਣ ਦੇ। ਭਾਈ ਮਰਦਾਨਾ ਜੀ ਨੇ ਕਿਹਾ ਕਿ ਮੈਂ ਜਲਦੀ ਹੀ ਪਾਣੀ ਪੀ ਕੇ ਤੁਹਾਡੇ ਪਾਸ ਵਾਪਸ ਆ ਜਾਵਾਂਗਾ। ਤਦ ਫਿਰ ਸਤਿਗੁਰਾਂ ਦੀ ਆਗਿਆ ਪਾ ਕੇ ਭਾਈ ਮਰਦਾਨਾ ਜੀ ਨਗਰ ਵਿੱਚ ਪਾਣੀ ਪੀਣ ਲਈ ਚਲੇ ਗਏ। ਸਤਿਗੁਰੂ ਜੀ ਪਿੰਡ ਤੋਂ ਬਾਹਰ ਹੀ ਬੈਠ ਗਏ। ਭਾਈ ਮਰਦਾਨਾ ਜੀ ਨੇ ਪਿੰਡ ਵਿੱਚ ਜਾ ਕੇ ਇੱਕ ਇਸਤਰੀ ਨੂੰ ਪਾਣੀ ਪਿਲਾਉਣ ਲਈ ਕਿਹਾ। ਉਸਨੇ ਬਹੁਤ ਸਤਿਕਾਰ ਨਾਲ ਭਾਈ ਸਾਹਿਬ ਜੀ ਨੂੰ ਪਲੰਘ ਉੱਪਰ ਬੈਠਣ ਲਈ ਕਿਹਾ। ਭਾਈ ਮਰਦਾਨਾ ਜੀ ਪਲੰਘ ਉੱਪਰ ਬੈਠ ਗਏ ਤਾਂ ਉਸ ਇਸਤਰੀ ਨੇ ਪਾਣੀ ਪਿਲਾਉਣ ਦੇ ਬਹਾਨੇ ਭਾਈ ਮਰਦਾਨੇ ਦੇ ਗਲ ਵਿੱਚ ਧਾਗਾ ਪਾ ਦਿੱਤਾ। ਉਸ ਵੇਲੇ ਭਾਈ ਮਰਦਾਨਾ ਜੀ ਨੂੰ ਐਸਾ ਪ੍ਰਤੀਤ ਹੋਇਆ ਕਿ ਮੈਂ ਮੇਂਢਾ ਬਣ ਗਿਆ ਹਾਂ ਅਤੇ ਮੇਂਢੇ ਵਾਂਗੂ ਭਿਆਂ ਭਿਆਂ ਕਰਨ ਲੱਗ ਪਿਆ। ਉਸਨੇ ਭਾਈ ਮਰਦਾਨਾ ਜੀ ਨੂੰ ਕਿੱਲੇ ਨਾਲ ਬੰਨ੍ਹ ਦਿੱਤਾ। ਭਾਈ ਸਾਹਿਬ ਬਹੁਤ ਪਸ਼ਚਾਤਾਪ ਕਰਨ ਲੱਗ ਪਏ ਕਿ ਮੈਂ ਗੁਰੂ ਜੀ ਦਾ ਬਚਨ ਨਹੀਂ ਮੰਨਿਆ ਤਾਂ ਮੈਨੂੰ ਇਹ ਸਜ਼ਾ ਮਿਲੀ ਹੈ, ਅਤੇ ਮਨ ਹੀ ਮਨ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਤੁਸੀਂ ਤਾਂ ਬਹੁਤ ਦਿਆਲੂ ਕਿਰਪਾਲੂ ਹੋ, ਕਿਰਪਾ ਕਰਕੇ ਮੈਨੂੰ ਇੱਥੋਂ ਛਡਾਉਣਾ ਕਰੋ। ਇੱਧਰ ਗੁਰੂ ਸਾਹਿਬ ਜੀ ਬੈਠੇ ਹੋਏ ਹੱਸ ਪਏ ਤੇ ਭਾਈ ਬਾਲਾ ਜੀ ਨੂੰ ਕਿਹਾ ਕਿ ਮਰਦਾਨਾ ਪਾਣੀ ਪੀਣ ਗਿਆ ਹੋਇਆ ਮੁਸੀਬਤ ਵਿੱਚ ਫਸ ਗਿਆ ਹੈ, ਚੱਲ ਉਸ ਨੂੰ ਛੁਡਾ ਕੇ ਲਿਆਈਏ। ਜਦੋਂ ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਛੁਡਾਉਣ ਵਾਸਤੇ ਪਿੰਡ ਵਿੱਚ ਗਏ ਤਾਂ ਉੱਥੇ ਤਿੰਨ ਚਾਰ ਇਸਤਰੀਆਂ ਖੂਹ ਤੋਂ ਪਾਣੀ ਦੇ ਘੜੇ ਭਰ ਕੇ ਲਿਆ ਰਹੀਆਂ ਸਨ। ਗੁਰੂ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਇੱਥੇ ਸਾਡਾ ਇੱਕ ਸਾਥੀ ਪਾਣੀ ਪੀਣ ਲਈ ਆਇਆ ਸੀ, ਉਸ ਬਾਰੇ ਤੁਹਾਨੂੰ ਕਿਸੇ ਨੂੰ ਪਤਾ ਹੈ? ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਨਹੀਂ ਪਤਾ। ਅਤੇ ਚਲਾਕੀ ਨਾਲ ਭੱਜ ਕੇ ਇੱਕ ਗੁਰੂ ਜੀ ਦੇ ਗਲ ਵਿੱਚ ਤੰਦ ਪਾਉਣ ਲਈ ਆਈ ਤਾਂ ਉਹ ਸੂਰੀ ਬਣ ਗਈ। ਦੂਜੀ ਭਾਈ ਬਾਲੇ ਦੇ ਗਲ ਵਿੱਚ ਤੰਦ ਪਾਉਣ ਲੱਗੀ ਤਾਂ ਉਹ ਕੁੱਤੀ ਬਣ ਗਈ। ਜਦੋਂ ਤੀਸਰੀ ਆਉਣ ਲੱਗੀ ਤਾਂ ਸਤਿਗੁਰਾਂ ਨੇ ਬਚਨ ਕੀਤਾ, ਕੱਲਰ ਕੀਆਂ ਵਣਜਾਰੀਆਂ ਝੁੰਗੇ ਮੁਸਕ ਮੰਗੇਨ, ਅਮਲਾਂ ਬਾਝੋਂ ਨਾਨਕਾ ਕਿਉ ਕਰ ਕੰਤ ਮਲੇਨ। ਐਸੇ ਬਚਨ ਕਰਦਿਆਂ ਤੀਸਰੀ ਇਸਤਰੀ ਦੇ ਸਿਰ ਤੇ ਚੁੱਕਿਆ ਹੋਇਆ ਘੜਾ ਉਸ ਦੇ ਸਿਰ ਨਾਲ ਹੀ ਜੁੜ ਗਿਆ। ਫਿਰ ਭਾਈ ਮਰਦਾਨਾ ਜੀ ਨੂੰ ਛੁਡਾਇਆ। ਜਦੋਂ ਉੱਥੇ ਰਾਜ ਕਰਦੀ ਔਰਤ ਨੂਰ ਸ਼ਾਹ ਨੂੰ, ਜਾਦੂਗਰਨੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਆ ਕੇ ਵੀ ਜੰਤਰਾਂ ਮੰਤਰਾਂ ਨਾਲ ਘੜਾ ਲਾਹੁਣਾ ਚਾਹਿਆ, ਪਰੰਤੂ ਕੋਈ ਵਾਹ ਪੇਸ਼ ਨਾ ਗਈ। ਤਦੋਂ ਹਾਰ ਮੰਨ ਕੇ ਉਹ ਸਾਰੀਆਂ ਗੁਰੂ ਸਾਹਿਬ ਕੋਲ ਮੁਆਫੀ ਮੰਗਣ ਲਈ ਆਈਆਂ। ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਤੁਹਾਡੀ ਅਵਗਿਆ ਕੀਤੀ ਹੈ, ਸਾਨੂੰ ਮਾਫ ਕਰ ਦਿਓ। ਤੁਸੀਂ ਕਿਰਪਾ ਕਰਕੇ ਇਸ ਦੇ ਸਿਰ ਤੋਂ ਘੜਾ ਉਤਾਰ ਦਿਓ ਅਤੇ ਜੋ ਕੂਕਰੀ ਬਣੀ ਹੈ ਤੇ ਸੂਰੀ ਬਣੀਆਂ ਹੋਈਆਂ ਨੂੰ ਵੀ ਮਨੁੱਖ ਸਰੀਰ ਬਖਸ਼ੋ। ਤਦੋਂ ਗੁਰੂ ਜੀ ਨੇ ਬਚਨ ਕੀਤਾ ਕਿ ਅੱਗੇ ਤੋਂ ਐਸੇ ਕੰਮਾਂ ਤੋਂ ਤੌਬਾ ਕਰੋ ਅਤੇ ਕੋਈ ਵੀ ਸੰਤ ਭਗਤ ਫਕੀਰ ਆਵੇ ਉਸ ਦੀ ਸੇਵਾ ਕਰੋ। ਫਿਰ ਵਾਹਿਗੁਰੂ ਮੰਤਰ ਉਚਾਰਨ ਕਰਕੇ ਉਸ ਦੇ ਸਿਰ ਤੋਂ ਘੜਾ ਉਤਾਰ ਦਿੱਤਾ ਅਤੇ ਸੂਰੀ ਤੇ ਕੁੱਤੀ ਬਣੀਆਂ ਨੂੰ ਵੀ ਠੀਕ ਕਰ ਦਿੱਤਾ। ਫਿਰ ਤਦੋਂ ਉਹਨਾਂ ਨੂੰ ਪਤੀ ਬਰਤਾ ਧਰਮ ਵਿੱਚ ਪਰਪੱਕ ਕਰਨ ਲਈ ਇੱਕ ਸ੍ਰੀ ਰਾਗ ਦੀ ਵਾਰ ਵਿੱਚ ਗੱਲੀਂ ਅਸੀਂ ਚੰਗੀਆਂ ਵਾਲਾ ਸ਼ਬਦ ਉਚਾਰਿਆ ਅਤੇ ਦੂਸਰਾ ਇਹ ਸੂਹੀ ਰਾਗ ਅੰਦਰ ਕੁਚੱਜੀ ਤੇ ਸੁਚੱਜੀ ਸਿਰਲੇਖ ਹੇਠ ਉਹਨਾਂ ਨੂੰ ਸਿੱਖਿਆ ਦਿੰਦੇ ਹੋਏ ਰੂਪਕ ਅਲੰਕਾਰ ਦੁਆਰਾ ਇਹ ਸ਼ਬਦ ਉਚਾਰਨ ਕਰ ਰਹੇ ਹਨ। ਦੂਸਰਾ, ਇਹਨਾਂ ਅੱਗੇ ਆ ਰਹੇ ਤਿੰਨਾਂ ਸ਼ਬਦਾਂ ਵਿੱਚ ਕਨਿਸ਼ਟ, ਮੱਧਮ ਤੇ ਉੱਤਮ sakhiyan ਦਾ ਵਰਣਨ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮੰਝ ਕੁਚੱਜੀ ਅਮਾਵਣ ਡੋਸੜੇ ਹਉ ਕਿਉ ਸਹੁ ਰਾਵਣ ਜਾਉ ਜੀਉ। ਹੇ ਸਾਖੀ ਮੰਝ, ਮੈਂ ਕੁਚੱਜੀ ਸ਼ੁਭ ਗੁਣਾਂ ਤੋਂ ਹੀਣੀ, ਕਾਮ ਕ੍ਰੋਧ ਆਦਿ ਦੇ ਖੋਟੇ ਢੰਗਾਂ ਵਾਲੀ ਹਾਂ। ਮੇਰੇ ਵਿੱਚ ਅਮਾਵਣ ਗਿਣਤੀ ਮਿੰਤੀ ਤੋਂ ਰਹਿਤ ਡੋਸੜੇ ਹੁੰਦਾ ਦੋਸ਼ ਹਨ, ਜੋ ਦੱਸੇ ਨਹੀਂ ਜਾ ਸਕਦੇ। ਫਿਰ ਮੈਂ ਸਹੁ ਪਤੀ ਪਰਮੇਸ਼ਰ ਦੇ ਆਨੰਦ ਨੂੰ ਕਿਵੇਂ ਰਾਵਣ ਮੰਨਣਾ ਜਾਵਾਂ?
ਇਕ ਦੂ ਇਕ ਚੜੰਦੀਆ, ਕੌਣ ਜਾਣੈ ਮੇਰਾ ਨਾਉ ਜੀਉ। ਪਰਮੇਸ਼ਰ ਦੇ ਦਰ ਤੇ ਤਾਂ ਇੱਕ ਤੋਂ ਵੀ ਇੱਕ ਚੜ੍ਹ ਕੇ ਵੱਧ ਗੁਣਵਾਨ ਹਨ। ਵਾ ਇੱਕ ਤੋਂ ਇੱਕ ਅਗਲੀ ਅਗਲੀ ਭੂਮਿਕਾ, ਚੜ੍ਹਦੀ ਤੋਂ ਚੜ੍ਹਦੀ ਅਵਸਥਾ ਵਾਲੀਆਂ ਮਹਾਤਮਾ ਰੂਪ sakhiyan ਹਨ। ਭਾਵ ਪਹਿਲੀ ਤੋਂ ਦੂਜੀ, ਦੂਜੀ ਤੋਂ ਤੀਜੀ ਆਦਿ ਵਾ ਵੈਰਾਗ ਤੋਂ ਵਿਵੇਕ ਵਾਲੀਆਂ, ਵਿਵੇਕ ਤੋਂ ਖੜ ਸੰਪਤੀ ਵਾਲੀਆਂ ਅਤੇ ਖੰਡ ਸੰਪਤੀ ਤੋਂ ਮੋਖ ਇੱਛਾ ਵਾਲੀਆਂ ਵਾ ਨਿਸ਼ਕਾਮ ਕਰਮਾਂ ਤੋਂ ਉਪਾਸ਼ਨਾ, ਉਪਾਸ਼ਨਾ ਤੋਂ ਗਿਆਨ, ਗਿਆਨ ਤੋਂ ਆਪਾ ਭਾਵ ਗਵਾਉਣ ਵਾਲੀਆਂ ਇੱਕ ਤੋਂ ਇੱਕ ਸ੍ਰੇਸ਼ਟ ਅਵਸਥਾ ਵਾਲੀਆਂ ਹਨ। ਮੇਰਾ ਨਿਕੰਮੀ ਦਾ ਉੱਥੇ ਉਹਨਾਂ ਦੀ ਸੰਗਤ ਵਿੱਚ ਕਿਹੜਾ ਨਾਮ ਜਾਣਦਾ ਹੈ ਜੀ? ਭਾਵ ਕੋਈ ਨਹੀਂ ਜਾਣਦਾ। ਜਿਨੀ ਸਖੀ ਸਹੁ ਰਾਵਿਆ ਸੇ ਅੰਬੀ ਛਾਵੜੀ ਏਹ ਜੀਉ। ਹੇ ਸਖੀ, ਜਿਨ੍ਹਾਂ ਮਹਾਤਮਾ ਰੂਪ ਸਹੇਲੀਆਂ ਨੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਦੇ ਆਨੰਦ ਨੂੰ ਮਾਣਿਆ ਹੈ, ਉਹ ਮਹਾਤਮਾ ਰੂਪ ਸਹੇਲੀਆਂ ਅੰਬੀ ਹੁੰਦਾ ਅੰਬ ਦੀ ਛਾਵੜੀ ਇਹ ਛਾਂਵਤ ਸੀਤਲ ਸੁਭਾਅ ਵਾਲੀਆਂ ਹਨ। ਛਾਂ ਦੀ ਅੰਬ ਬੜੀ ਸੰਘਣੀ ਤੇ ਠੰਡੀ ਮੰਨੀ ਹੈ। ਵਾ ਜਿਵੇਂ ਅੰਬ ਦੀ ਛਾਂ ਸੰਘਣੀ ਤੇ ਠੰਡੀ ਹੁੰਦੀ ਤੇ ਪੱਤਰੇ ਸੰਘਣੇ ਤੇ ਫਲ ਵੀ ਮਿੱਠੇ ਹੁੰਦੇ, ਇਸੇ ਪ੍ਰਕਾਰ ਅੰਬ ਦੀ ਨਿਆਈ ਉਹ ਮਹਾਤਮਾ ਰੂਪ sakhiyan ਸ਼ਾਂਤੀ ਰੂਪ ਸੰਘਣੀ ਛਾਂ ਤੇ ਸੀਤਲ ਸੁਭਾਅ ਦੇ ਸਹਿਤ ਸਤ ਸੰਤੋਖ, ਦਇਆ, ਧਰਮ ਵਿਚਾਰ ਆਦਿ ਵਾ ਸਤ ਸੰਗਤ ਰੂਪੀ ਸੰਘਣੇ ਪੱਤਰਿਆਂ ਤੇ ਬ੍ਰਹਮ ਗਿਆਨ ਰੂਪੀ ਮਿੱਠੇ ਫਲ ਦੇ ਸਹਿਤ ਹਨ ਜੀ। ਵਾ ਜੋ ਅੰਬ ਦੀ ਨਿਆਈ ਸੰਤਾਂ ਦੀ ਸ਼ਰਨ ਆਉਣਾ ਹੈ, ਇਹੋ ਹੀ ਛਾਇਆ ਹੈ। ਸੇ ਗੁਣ ਮੰਝ ਨ ਆਵਨੀ, ਹਉ ਕੈ ਜੀ ਦੋਸ ਧਰਿਓ ਜੀਉ। ਸੇ ਕਹੀਏ ਉਹ ਮਹਾਤਮਾ ਰੂਪ sakhiyan ਵਾਲੇ ਸ੍ਰੇਸ਼ਟ ਗੁਣ ਮੰਝ ਮੇਰੇ ਵਿੱਚ ਨਹੀਂ ਆਉਂਦੇ, ਇਸ ਲਈ ਮੈਂ ਕੈ ਜੀ ਕਿਸ ਦੇ ਹਿਰਦੇ ਤੋਂ ਦੋਸ਼ ਧਰਾਂ, ਭਾਵ ਅਰੋਪਾਂ, ਵਾ ਮੈਂ ਕੈ ਜੀ ਕਿਸ ਦੇ ਉੱਪਰ ਦੋਸ਼ ਧਰਾਂ। ਕਿਆ ਗੁਣ ਤੇਰੇ ਵਿਥਰਾ, ਹਉ ਕਿਆ ਕਿਆ ਘਿੰਨਾ ਤੇਰਾ ਨਾਉ ਜੀਉ। ਹੇ ਪਿਰੀ, ਮੈਂ ਤੇਰੇ ਕਿਹੜੇ ਗੁਣਾਂ ਨੂੰ ਵਿਥਰਾ ਵਿਸਥਾਰ ਕਰਕੇ ਕਥਨ ਕਰਾਂ ਅਤੇ ਮੈਂ ਕਿਆ ਕਿਆ ਕਿਹੜਾ ਕਿਹੜਾ ਤੇਰਾ ਨਾਮ ਘਿੰਨਾ ਹੁੰਦਾ ਲਵਾਂ ਕਥਨ ਕਰਾਂ। ਇਕਤ ਢੋਲ ਨ ਅੰਬੜਾ, ਹਉ ਸਦ ਕੁਰਬਾਣੈ ਤੇਰੈ ਜਾਉ ਜੀਉ। ਮੈਂ ਇੱਕ ਤੇਰੇ ਦਿੱਤੇ ਹੋਏ ਅੱਖਾਂ, ਨੱਕ, ਕੰਨ ਆਦਿ ਇੰਦਰੀਏ ਰੂਪ ਅਨੇਕਾਂ ਪਦਾਰਥ ਪਦਾਰਥਾਂ ਦੇ ਬਰਾਬਰ ਅੰਬੜਾ ਪਹੁੰਚ ਨਹੀਂ ਸਕਦੀ। ਵਾ ਮੈਂ ਤੇਰੇ ਦਿੱਤੇ ਹੋਏ ਇੱਕ ਨਾਮ ਰੂਪੀ ਟੋਲ ਪਦਾਰਥ ਵਾ ਟੋਲ ਉਪਕਾਰ ਦੇ ਬਰਾਬਰ ਪਹੁੰਚ ਨਹੀਂ ਸਕਦੀ। ਵਾ ਤੇਰੇ ਜਪ ਤਪ ਭੂਮਿਕਾ ਰੂਪੀ ਟੋਲ ਸ਼ਿੰਗਾਰਾਂ ਦੇ ਸਮਾਨ ਭਾਵ ਸਾਧਨਾਂ ਵਿੱਚੋਂ ਇੱਕ ਨੂੰ ਵੀ ਪਹੁੰਚ ਨਹੀਂ ਸਕਦੀ। ਇਸ ਲਈ ਮੈਂ ਤਾਂ ਸੈਂਕੜੇ ਵਾਰੀ ਤੁਹਾਡੇ ਤੋਂ ਕੁਰਬਾਨ ਬਲਿਹਾਰ ਜਾਂਦੀ ਹਾਂ ਜੀ। ਸੋਨਾ ਰੂਪਾ ਰੰਗੁਲਾ ਮੋਤੀ ਤੈ ਮਾਣਕ ਜੀਉ।
ਹੇ ਪਰਮੇਸ਼ਰ, ਜਿਤਨੇ ਵੀ ਰੰਗਲਾ ਆਨੰਦ ਦੇਣ ਵਾਲੇ ਸੋਇਨਾ ਸੋਨੇ ਦੇ ਗਹਿਣੇ, ਮੋਹਰਾਂ, ਰੂਪਾ, ਚਾਂਦੀ, ਮੋਤੀ, ਅਮੋਲਕ ਰਤਨ ਅਤੇ ਮਾਣਕ ਲਾਲ ਆਦਿ ਪਦਾਰਥ ਮੰਨੇ ਹਨ ਜੀ। ਸੇ ਵਸਤੂ ਸਹਿ ਦਿੱਤੀਆ ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਹੇ ਸਹਿਪਤੀ ਪਰਮੇਸ਼ਰ, ਉਹ ਸਾਰੀਆਂ ਵਸਤੂ ਚੀਜ਼ਾਂ ਮੈਨੂੰ ਤੂੰ ਦਿੱਤੀਆਂ ਦੇਣੀਆਂ ਕੀਤੀਆਂ ਹਨ। ਵਾ ਉਹ ਵਸਤੂ ਵਸਤੂਆਂ ਤਿੰਨਾਂ ਲੋਕਾਂ ਵਿੱਚ ਦੇਣੀਆਂ ਕੀਤੀਆਂ, ਪਰੰਤੂ ਮੈਂ ਤੈਨੂੰ ਭੁੱਲ ਕੇ ਉਹਨਾਂ ਚੀਜ਼ਾਂ ਨਾਲ ਹਿਰਦੇ ਦਾ ਪਿਆਰ ਲਾ ਲਿਆ ਹੈ ਜੀ। ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਉ। ਮਿੱਟੀ ਸੰਦੜੇ ਹੁੰਦਾ ਦੇ ਮਕਾਨਾਂ ਦੀ ਥਾਂ ਪੱਥਰ ਸੰਗ ਮਰਮਰ ਲਾ ਲਾ ਕੇ ਚਿੱਤ ਵਿੱਚ ਰਾਸ ਸੱਚੇ ਜਾਣ ਕੇ ਪੱਕੇ ਮਜ਼ਬੂਤ ਘਰ ਬਣਾਉਣਾ ਕੀਤੇ ਹਨ। ਹਉ ਇੰਨੀ ਟੋਲੀ ਭੁੱਲੀ ਅਸ ਤਿਸ ਕੰਤ ਨ ਬੈਠੀ ਪਾਸ ਜੀਉ। ਮੈਂ ਤਾਂ ਇੰਨੀ ਇਹਨਾਂ ਦੁਨਿਆਵੀ ਟੋਲੀ ਪਦਾਰਥਾਂ ਵਿੱਚ ਲੱਗ ਕੇ ਤੇਰੇ ਸਰੂਪ ਦੇ ਗਿਆਨ ਨੂੰ ਭੁੱਲ ਗਈ ਹਾਂ ਅਤੇ ਆਪ ਸਰਬ ਦੇ ਕੰਤਪਤੀ ਪਾਸ ਕੋਲ ਚਿੱਤ ਦੀ ਬਿਰਤੀ ਨੂੰ ਇਕਾਗਰ ਕਰਕੇ ਕਦੇ ਵੀ ਬੈਠੀ ਨਹੀਂ ਹਾਂ ਜੀ। ਅੰਬਰ ਕੂੰਜਾਂ ਕੁਰਲੀਆ ਬੱਗ ਬਹਿਠੇ ਆਏ ਜੀਉ। ਪਾਤਸ਼ਾਹ ਫਰਮਾਉਂਦੇ, ਜਿਵੇਂ ਦਿਨ ਦੇ ਚੜ੍ਹਨ ਵੇਲੇ ਕੂੰਜਾਂ ਅੰਬਰ ਆਕਾਸ਼ ਵਿੱਚ ਜਾ ਕੇ ਕੁਰਲੀਆਂ ਹੁੰਦਾ ਬੋਲੀਆਂ ਵਾ ਅੰਬਰ ਆਕਾਸ਼ ਵਿੱਚ ਕੂੰਜਾਂ ਕੁਰਲਾ ਕੇ ਚਲੀਆਂ ਜਾਣ ਤੇ ਬੱਗ ਬਗਲੇ ਛੱਪੜੀਆਂ ਦੇ ਕਿਨਾਰਿਆਂ ਤੇ ਆ ਕੇ ਬੈਠ ਜਾਣ, ਇਸੇ ਪ੍ਰਕਾਰ ਆਕਾਸ਼ ਦੀ ਨਿਆਈਂ ਸਿਰ ਦੇ ਕੂੰਜਾਂ ਵੱਤ ਕਾਲੇ ਕੇਸ ਕੁਰਲਾ ਕੇ ਚਲੇ ਗਏ, ਬੱਗ ਚਿੱਟੇ ਕੇਸ ਆ ਕਰਕੇ ਬੈਠ ਗਏ, ਭਾਵ ਬਿਰਧ ਅਵਸਥਾ ਹੋਣ ਕਰਕੇ ਧੌਲੇ ਆ ਗਏ ਜੀ। ਸਾ ਧਨ ਚੱਲੀ ਸਾਹੁਰੈ ਕਿਆ ਮੋਹ ਦੇਸੀ ਅੱਗੈ ਜਾਏ ਜੀਉ। ਜਦੋਂ ਜੀਵ ਰੂਪ ਧਨ ਇਸਤਰੀ ਉਮਰ ਭੋਗ ਕੇ ਪਰਲੋਕ ਰੂਪੀ ਸਹੁਰੇ ਘਰ ਵਿੱਚ ਚਲੀ ਜਾਵੇਗੀ ਤਾਂ ਅੱਗੇ ਜਾ ਕੇ ਕੀ ਮੂੰਹ ਦੇਵੇਗੀ, ਭਾਵ ਕੀ ਮੂੰਹ ਵਿਖਾਵੇਗੀ। ਸੁੱਤੀ ਸੁੱਤੀ ਝਾਲ ਥੀਆ ਭੁੱਲੀ ਵਾਟੜੀ ਆਸ ਜੀਉ। ਪਹਿਲਾਂ ਬਾਲਕ ਅਵਸਥਾ ਵਿੱਚ ਸੁੱਤੀ ਰਹੀ, ਭਾਵ ਧਰੂ ਪ੍ਰਹਿਲਾਦ ਆਦਿ ਵਾਂਗੂ ਭਜਨ ਨਾ ਕੀਤਾ। ਫਿਰ ਯੁਵਾ ਅਵਸਥਾ ਵਿੱਚ ਸੁੱਤੀ ਰਹੀ, ਭਾਵ ਧੰਨੇ ਭਗਤ ਆਦਿ ਵਾਂਗੂ ਸਿਮਰਨ ਭਜਨ ਨਾ ਕੀਤਾ। ਅਖੀਰ ਨੂੰ ਬ੍ਰਿਧ ਅਵਸਥਾ ਵਿੱਚ ਕਾਲ ਦੀ ਨੇੜਤਾ ਰੂਪ ਸਵੇਰਾ ਦਿਨ ਹੋ ਗਿਆ ਵਾ ਮੋਹ ਤੇ ਵਿਦਿਆ ਰੂਪੀ ਨੀਂਦ ਵਿੱਚ ਸੁੱਤੀ ਸੁੱਤੀ ਨੂੰ ਕਾਲ ਰੂਪੀ ਸਵੇਰਾ ਹੋ ਗਿਆ, ਜਿਸ ਕਰਕੇ ਹੇ ਪਰਮੇਸ਼ਰ ਪਤੀ ਜੀ, ਤੇਰੇ ਗਿਆਨ ਭਗਤੀ ਰੂਪ ਵਾਟੜੀ ਆਸ ਰਸਤੇ ਉੱਤੇ ਚੱਲਣਾ ਭੁੱਲ ਗਈ ਜੀ। ਵਾ ਪਦਾਰਥਾਂ ਦੀ ਵਾਟੜੀ ਆਸ ਆਸ ਆਸਾ ਕਰਕੇ ਭਗਤੀ ਰੂਪ ਵਾਟੜੀ ਰਸਤੇ ਤੇ ਚੱਲਣਾ ਭੁੱਲ ਗਈ ਜੀ। ਵਾ ਮੋਹ ਰੂਪੀ ਸੁੱਤੀ ਨਿੰਦਰਾ ਵਿੱਚ ਸੁੱਤੀ ਹੋਈ ਨੂੰ ਝਾਲ ਥੀਆ ਅੰਤ ਸਮਾਂ ਆ ਗਿਆ ਤੇ ਜਮਪੁਰੀ ਦੀ ਵਾਟ ਨੂੰ ਭੁੱਲ ਗਈ। ਤੈਸਹਿ ਨਾਲੋ ਮੁੱਤੀ ਅਸ ਦੁਖਾ ਕੂੰ ਧਰੀ ਆਸ ਜੀਉ। ਹੇ ਸਹਿ ਪਤੀ ਪਰਮੇਸ਼ਰ ਜੀ, ਤੇਰੇ ਨਾਲੋਂ ਵਿਛੜ ਕੇ ਮੁੱਤੀ ਅਸ ਛੁੱਟੜ ਹੋ ਗਈ ਹਾਂ ਵਾ ਕਾਮ ਕ੍ਰੋਧ ਆਦਿਕਾਂ ਦੀ ਸੰਗਤ ਕਰਕੇ ਤੇਰੇ ਨਾਲੋਂ ਵਿਛੜ ਗਈ ਹਾਂ ਅਤੇ ਜੰਮਣ ਮਰਨ ਦੇ ਦੁੱਖਾਂ ਨੂੰ ਤਰੀ ਆਸ ਧਾਰਨ ਕਰ ਲਿਆ ਹੈ, ਭਾਵ ਦੁੱਖਾਂ ਨੂੰ ਭੋਗਣਾ ਕਰ ਰਹੀ ਹਾਂ। ਤੁਧ ਗੁਣ ਮੈਂ ਸਭ ਅਵਗੁਣਾ, ਇਕ ਨਾਨਕ ਕੀ ਅਰਦਾਸ ਜੀਉ। ਹੇ ਪਰਮੇਸ਼ਰ ਜੀ, ਤੇਰੇ ਵਿੱਚ ਬੇਅੰਤ ਗੁਣ ਹਨ ਅਤੇ ਮੇਰੇ ਵਿੱਚ ਸਾਰੇ ਔਗਣ ਹੀ ਔਗਣ ਹਨ। ਸਤਿਗੁਰੂ ਜੀ ਕਥਨ ਕਰਦੇ ਹਨ, ਫਿਰ ਵੀ ਮੇਰੀ ਜੀਵ ਰੂਪੀ ਇਸਤਰੀ ਦੀ ਤੇਰੇ ਚਰਨਾਂ ਵਿੱਚ ਇੱਕ ਅਰਦਾਸ ਬੇਨਤੀ ਹੈ ਜੀ। ਕੀ ਬੇਨਤੀ ਹੈ, ਆਓ ਕਰੀਏ। ਸਭ ਰਾਤੀ ਸੁਹਾਗਣੀ ਮੈਂ ਡੋਹਾਗਣ ਕਾਈ ਰਾਤ ਜੀਉ। ਪਾਤਸ਼ਾਹ, ਮੇਰੀ ਇਹੋ ਬੇਨਤੀ ਹੈ ਕਿ ਸਾਰੀਆਂ ਮਹਾਤਮਾ ਰੂਪ ਸੁਹਾਗਣ ਇਸਤਰੀਆਂ ਤੇਰੇ ਨਾਮ ਰੰਗ ਵਿੱਚ ਰੰਗੀਆਂ ਹੋਈਆਂ ਹਨ, ਰਤੀਆਂ ਹੋਈਆਂ ਹਨ। ਮੈਨੂੰ ਡੁਹਾਗਣ ਦੁਹਾਗਣ ਨੂੰ ਵੀ ਕਿਸੇ ਤਰ੍ਹਾਂ ਆਪਣੇ ਨਾਮ ਰੰਗ ਵਿੱਚ ਰਤਣਾ ਤਦਾਕਾਰ ਕਰੋ। ਅਥਵਾ ਮਹਾਤਮਾ ਰੂਪ ਸੁਹਾਗਣ ਇਸਤਰੀਆਂ ਸਾਰੀਆਂ ਬਾਲਕ ਜੁਵਾ ਆਦਿ ਅਵਸਥਾਵਾਂ ਵਿੱਚ ਤੇਰੇ ਪ੍ਰੇਮ ਰੰਗ ਵਿੱਚ ਰਤੀਆਂ ਹੋਈਆਂ ਹਨ, ਮੈਨੂੰ ਵੀ ਕਿਸੇ ਅਵਸਥਾ ਵਿੱਚ ਰੰਗਣਾ ਕਰੋ। ਵਾ ਮਹਾਤਮਾ ਰੂਪ ਸੁਹਾਗਣ ਇਸਤਰੀਆਂ ਨੂੰ ਸਾਰੀਆਂ ਰਾਤਾਂ ਅਵਸਥਾਵਾਂ ਵਿੱਚ ਆਨੰਦ ਦਿੰਦੇ ਹੋ, ਮੈਨੂੰ ਦੁਹਾਗਣ ਨੂੰ ਵੀ ਕੋਈ ਆਨੰਦ ਦੇਣ ਵਾਲੀ ਅਵਸਥਾ ਰੂਪੀ ਰਾਤ ਬਖਸ਼ੋ ਜੀ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।